ਪੰਜਾਬੀ ਤੇ ਫ਼ਾਰਸੀ ਦੀ ਸਾਂਝ ਬਾਰੇ ਰੌਚਕ ਤੱਥ ਜਾਣਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ 40 ਤੋਂ ਵੀ ਵੱਧ ਬੋਲੀਆਂ ਤੇ ਭਾਸ਼ਾਵਾਂ ਦਰਜ ਨੇ, ਜਿਨ੍ਹਾਂ ਚੋਂ ਇੱਕ ਹੈ ਫਾਰਸੀ ਭਾਸ਼ਾ, ਜਿਸ ਵਿੱਚ ਗੁਰੂ ਸਾਹਿਬਾਨ ਨੇ ਤੇ ਭਗਤ ਸਾਹਿਬਾਨ ਨੇ ਵੀ ਬਾਣੀ ਰਚੀ ਹੈ। ਸ੍ਰੀ ਗੁਰੂ ਨਾਨਕ ਸਾਹਿਬ ਦੀ ਫਾਰਸੀ ਦੀ ਪ੍ਰਸਿੱਧ ਰਚਨਾ ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ਼ ਕੁਨ ਕਰਤਾਰ ਵਾਲੀ ਹੈ। ਇਸੇ ਤਰ੍ਹਾਂ ਦਸਮ ਪਾਤਸ਼ਾਹ ਜੀ ਦੀ ਰਚਨਾ ਜ਼ਫਰਨਾਮਾ ਜਗਤ ਪ੍ਰਸਿੱਧ ਹੈ ਤੇ ਇਸ ਤੋਂ ਇਲਾਵਾ ਭਗਤ ਕਬੀਰ ਜੀ ਤੇ ਫਰੀਦ ਜੀ ਨੇ ਵੀ ਫਾਰਸੀ ਸ਼ਬਦਾਵਲੀ ਦਾ ਭਰਪੂਰ ਉਪਯੋਗ ਆਪਣੀਆਂ ਰਚਨਾਵਾਂ 'ਚ ਕੀਤਾ ਹੈ। ਫਾਰਸੀ ਭਾਸ਼ਾ ਦੇ ਹਜ਼ਾਰਾਂ ਲਫ਼ਜ਼ ਪੰਜਾਬੀ 'ਚ ਇਸ ਕਦਰ ਘੁਲ ਮਿਲ ਗਏ ਨੇ ਕਿ ਉਹ ਪੰਜਾਬੀ ਦੇ ਹੀ ਉਪਜ ਲੱਗਦੇ ਨੇ। ਇੱਥੋਂ ਤੱਕ ਕਿ ਸਾਡੀ ਮਾਤ ਭੂਮੀ ਤੇ ਮਾਤ ਭਾਸ਼ਾ ਦਾ ਨਾਂ ਪੰਜਾਬ ਤੇ ਪੰਜਾਬੀ ਵੀ ਫਾਰਸੀ ਦੇ ਹੀ ਲਫ਼ਜ਼ ਨੇ। ਦਰਅਸਲ ਫਾਰਸੀ ਈਰਾਨੀ ਜ਼ੁਬਾਨ ਹੈ। ਈਰਾਨ ਦਾ ਪਹਿਲਾ ਨਾਂ ਫਾਰਸ ਹੁੰਦਾ ਸੀ, ਜਿਸ ਤੋਂ ਫਾਰਸੀ ਦਾ ਇਹ ਨਾਂ ਪ੍ਰਚਲਿਤ ਹੋਇਆ। ਪਾਰਸੀ ਜਾਂ ਪਰਸ਼ੀਅਨ ਵੀ ਇਸੇ ਦਾ ਹੀ ਦੂਜਾ ਨਾਂ ਹੈ। ਮਹਿਮੂਦ ਗਜ਼ਨਵੀ ਤੋਂ ਲੈ ਕੇ ਅਬਦਾਲੀ ਤੱਕ ਜਿੰਨਾ ਚਿਰ ਵੀ ਮੁਗਲ ਰਾਜ ਰਿਹਾ, ਅਰਬੀ ਭਾਸ਼ਾ ਉਸ ਸਮੇਂ ਧਾਰਮਿਕ ਭਾਸ਼ਾ ਰਹੀ ਤੇ ਫਾਰਸੀ ਸਿੱਖਿਆ, ਸੱਭਿਆਚਾਰ, ਦਫ਼ਤਰੀ ਤੇ ਵਪਾਰ ਦੀ ਭਾਸ਼ਾ ਰਹੀ। ਅਰਬੀ ਧਾਰਮਿਕ ਭਾਸ਼ਾ ਇਸ ਕਰਕੇ ਕਿਉਂਕਿ ਇਸਲਾਮ ਦੇ ਧਾਰਮਿਕ ਗ੍ਰੰਥ ਜਿਹੜੇ ਨੇ ਉਹ ਅਰਬੀ 'ਚ ਲਿਖੇ ਗਏ ਨੇ ਤੇ ਅੱਜ ਅਰਬੀ ਫਾਰਸੀ ਦੇ ਅਣਗਿਣਤ ਹੀ ਲਫ਼ਜ਼ ਪੰਜਾਬੀ ਦੇ ਵਿੱਚ ਆਮ ਵਰਤੇ ਜਾਂਦੇ ਨੇ, ਜਿਵੇਂ ਕਿ ਅਰਜ਼ੀ, ਆਮਦਨ, ਇਨਸਾਫ, ਸਰਕਾਰ, ਸੂਬਾ, ਸਜ਼ਾ, ਕੈਦ, ਕਾਨੂੰਨ, ਕੁਰਕੀ, ਜ਼ਿਲ੍ਹਾ, ਤਖਤ, ਦਰਬਾਰ, ਦਫ਼ਤਰ ਆਦਿ।